ਸੀਸੀ ਦੇ ਉੱਪਰ।
ਸੀਆਰਪੀਐਫ ਦਾ ਕੈਂਪ ਹੀ ਉੱਥੇ, ਪਤਾ ਨਹੀਂ ਕਿਹੜੀ ਜਗ੍ਹਾ ਤੇ ਸੀਗਾ, ਉੱਥੇ ਰੁਕੇ।
ਕਿੰਨਾ ਟਾਈਮ ਲਾਇਆ?
40 ਮਿੰਟ।
40 ਮਿੰਟ ਵਿੱਚੇ ਰੋਟੀ ਵਾਲਾ ਵੀ।
ਵਿੱਚੇ ਰੋਟੀ।
ਸਿੰਘ ਸਾਹਿਬ, ਉਹ 5 ਦਿਨ ਵਾਲੀ ਗੱਲ ਤੇ ਵੈਸੇ ਹੀ ਸਰਕਾਰ ਦੇ ਹਿਸਾਬ ਨਾਲ ਵੀ ਜੇ ਸਾਨੂੰ ਵੱਧ ਟਾਈਮ ਲੱਗਾ ਜਾਂ ਇਦਾਂ ਕਰਕੇ, ਬਾਕੀ ਇਹ ਨਹੀਂ ਕਿ 5 ਦਿਨ ਇਹਨਾਂ ਨੂੰ, ਮਤਲਬ ਇਹਨਾਂ ਦੇ ਨਾਲ ਵੀ 5 ਦਿਨ ਰਹਿਣ ਦੇਣਾ।
ਅੱਛਾ।
5 ਦਿਨ ਦਾ ਤਾਂ ਨਾ ਹੀ ਆ, 4 ਦਿਨ ਲਿਖੀ ਸੀ।
ਹਾਂ, ਉਹਦੇ ਵਿੱਚ ਇਹ ਕਹਿੰਦੇ ਉਹਨਾਂ ਮੁਤਾਬਕ ਕਿ ਜਿਵੇਂ ਮੌਸਮ ਚੱਲ ਰਿਹਾ ਉਧਰ ਖਿਲਾਫ ਰੱਖਣ ਜਿਹੜੀ ਉਹ ਕਈ ਗੱਲਾਂ ਸਾਡੇ ਜਿਹੜੇ ਸਾਡੇ ਨਹੀਂ, ਸਾਡਾ ਐਡਾ ਲੈਵਲ ਕਿ ਅਸੀਂ ਉਹਦਾ ਕੋਈ ਜਵਾਬ ਦੇ ਸਕਦੇ ਹਾਂਜੀ।
ਨਾਲ ਦੇ ਸਾਰੇ ਠੀਕ ਹੈ? ਨਾਲ ਦੇ ਠੀਕ ਹੈ ਸਾਰੇ?
ਹਾਂਜੀ, ਸਭ ਠੀਕ ਹੈ, ਚੜ੍ਹਦੀ ਕਲਾ, ਉਹ ਵੀ ਬਿਲਕੁਲ ਠੀਕ ਹੈ। ਕਿਉਂਕਿ ਤੁਸੀਂ ਆਪ ਦੇਖੋ, ਜਦੋਂ ਤੋਂ ਇਹ ਚੱਲਿਆ ਵਾ ਆਪਰੇਸ਼ਨ, ਉਦੋਂ ਤੋਂ ਲੈ ਕੇ ਅਜੇ ਤੱਕ ਜਿਹੜੇ
ਅੱਛਾ, ਕਿਉਂ?
ਹਾਂ, ਉਹ ਤੁਹਾਨੂੰ ਪਤਾ ਹੀ ਪੜ੍ਹਿਆ ਹੀ ਹੋਣਾ ਤੁਹਾਂ ਕਿ ਰੋਟੀਆਂ ਬੰਦ ਲਾਈਆਂ ਸੀ, ਮੀਡੀਆ ਨੂੰ ਮਿਲਣਗੇ, ਪਰਿਵਾਰਕ ਮੈਂਬਰ ਉਹ ਵੀ ਉਦੋਂ ਹੀ ਨਾ ਸਾਡੇ ਨਾਲ
ਉੱਥੇ ਸਰ ਪਾਰਲੀਮੈਂਟ ਤੇ ਜਾਣੀ
ਪਾਰਲੀਮੈਂਟ ਦੇ
ਛੇਤੀ ਕਹਿੰਦੇ ਤਿਆਰੀ ਆ, ਅਸੀਂ ਤੇ ਕਿਹਾ ਵੀ ਸਾਨੂੰ ਲੱਗਦਾ ਵੀ ਇਹਦਾ ਰੈਸਟ ਕਹਿੰਦੇ ਕਰਨਗੇ ਇੱਥੇ ਟਾਈਮ।
ਹਾਂ, 5-6 ਘੰਟੇ ਲੱਗੇ।
ਰਾਤ ਕਿਸੇ ਤਰ੍ਹਾਂ ਹਸਪੀਟਲ ਦੇ
ਅੱਛਾ, ਉਹ ਫਿਰ ਹੈਲੀਕਾਪਟਰ ਤੇ ਚੱਲਣਗੇ।
ਉਹ ਜਹਾਜ਼ ਦਾ
ਜ਼ਰੂਰ ਆਵਾਂਗੇ ਜੀ,
ਰਾਤ ਲਾ ਕੇ ਜਾਓ,
ਨਹੀਂ ਤੇ ਦੇਖੋ
ਜ਼ਰੂਰ ਆਵਾਂਗੇ। ਫਿਰ ਆਪਾਂ ਕਰਾਵਾਂਗੇ, ਪਾਠ ਕਰਾਂਗੇ, ਅਰਦਾਸਾਂ ਦੀ ਕਰਤਾ ਹੈਗੀਆਂ, ਪਹਿਲਾਂ ਕਰਾਂਗੇ,
ਰਾਤ ਲਾ ਕੇ ਜਾਓ।
ਕਰਾਂਗੇ, ਨਹੀਂ ਤੇ ਦੇਖੋ ਤੁਸੀਂ ਲੰਮੇ ਸਮੇਂ ਸਾਨੂੰ ਬੜੀ
ਸ਼ੁਕਰਾਨਾ ਕਰਾਂਗੇ। ਸਾਰੀ ਲੇਟ ਹੋ ਗਏ ਸਾਰੀ ਸਰ। ਪਹਿਲੇ ਇਹ ਸਾਡਾ ਸਕੀਮ ਸੀ ਕਿ ਸਾਰੇ ਅਸੀਂ ਜ਼ਰੂਰ ਹੁਣ
ਹੁਣ ਨਾ ਸਾਰੀਆਂ ਸੰਗਤਾਂ ਦਾ ਗੁਰੂ ਸਾਹਿਬ ਦੇ ਜਾ ਕੇ ਕਹਿੰਦੇ ਸਾਰਿਆਂ ਦਾ ਮੇਰੇ ਵੱਲੋਂ ਫਤਿਹ ਬੁਲਾਇਓ, ਚੜ੍ਹਦੀ ਕਲਾ ਦੇ ਨਾਲ।
ਹਾਂ, ਉਹਨਾਂ ਨੇ ਇਹੋ ਹੀ ਕੀਤਾ ਕਿ
ਸਾਨੂੰ ਤਗੜੇ ਬਹੁਤ ਮੋਟੇ ਤੇ ਜਿੱਪਰ ਕੋਲ।
ਇਹ ਤੇ ਦੇਖੋ, ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੰਗਤਾਂ ਦਾ ਪਿਆਰ ਹੀ ਤਾਂ ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਨਹੀਂ ਤੇ ਇਹ ਲਾਈਟਾਂ ਲੱਗ ਗਈਆਂ
ਬਹੁਤ ਜ਼ਿਆਦਾ, ਬਹੁਤ ਵਧੀਆ।
ਸਾਡਾ ਵੀ ਜਿਹੜਾ ਅਮਰੀਕਾ ਤੋਂ
ਤੁਹਾਨੂੰ ਕਿੰਨੀਆਂ।
ਪੰਜਾਬ
ਬਾਹਰੋਂ।
ਮੇਰਾ ਖਿਆਲ ਹੈ ਕਿ ਸਾਡੀ ਸੋਚ ਸਿੱਖੀ ਦਾ ਬੋਲਬਾਲਾ ਜੀ। ਅਸੀਂ ਸਿੱਖੀ ਨੂੰ ਪ੍ਰਫੁੱਲਤ ਵੇਖਣਾ ਚਾਹੁੰਦੇ ਹਾਂ, ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ। ਜੋ ਪੰਜਾਬ ਦੇ ਹਾਲਾਤ ਹੋਏ ਪਏ ਆ, ਮੇਰਾ ਖਿਆਲ ਹੈ ਕਿ ਉਹ ਤੁਹਾਨੂੰ ਵੀ, ਤੁਸੀਂ ਵੀ ਪੰਜਾਬੀ ਜੋ, ਤੁਹਾਨੂੰ ਪਤਾ ਵੀ ਕਿੱਦਾਂ ਦੇ ਕਿੱਡੀ ਕਿੱਡੀ ਬੁਰੀ ਹਾਲਤ 'ਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਚੋਰੀਆਂ ਚਕਾਰੀਆਂ, ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਬਿਆਨਾਂ ਨੂੰ ਛੱਡ ਕੇ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ।
ਅੱਜ ਮੀਟਿੰਗ ਦੇ ਵਿੱਚ ਕੀ ਤੁਸੀਂ ਗੱਲਬਾਤ ਕੀਤੀ ਸਿੰਘ ਸਾਹਿਬ ਨਾਲ?
ਹਾਂਜੀ,
ਕੀ ਵਿਚਾਰ ਚਰਚਾ ਹੋਈ ਤੁਹਾਡੀ ਮੀਟਿੰਗ ਦੇ ਵਿੱਚ?
ਹਾਂਜੀ, ਸਿੰਘ ਸਾਹਿਬ ਨੂੰ ਮਿਲਿਓ, ਕੀ ਕਹਿਣਾ?
ਨਹੀਂ ਸਿੰਘ ਸਾਹਿਬ, ਅਸੀਂ ਗੁਰੂ ਘਰ ਮੱਥਾ ਟੇਕਣਾ ਸੀ, ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਤੇ ਉਹ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜ੍ਹਾ ਪਿਆਰ ਤੇ ਔਖੇ ਸੌਖੇ ਵੇਲੇ ਸਾਡੀ ਉਹਨਾਂ ਨੇ ਹਮਾਇਤ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਅੱਗੇ ਵੀ ਹਮਾਇਤ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਚੜ੍ਹ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨ। ਬਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨਾ ਹੈ ਕਿ ਅੱਗੇ ਜਿੱਦਾਂ ਤੁਸੀਂ ਚੋਣਾਂ ਸਫਲਤਾ ਬਖਸ਼ੀ ਆ ਤੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆ ਤੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ।
ਜਿਹੜਾ ਟਵੀਟ ਹੋਇਆ, ਉਹ amritpal ਜੀ ਦਾ ਹੀ ਟਵਿੱਟਰ ਹੈਂਡਲ ਹੈ?
ਇਹ ਮੈਨੂੰ ਤਾਂ ਲੱਗਦਾ ਉਹ ਉਹਨਾਂ ਦੀ ਜਿਹੜੀ ਉਹ ਟਵਿੱਟਰ ਦੀ ਭਾਸ਼ਾ ਤੋਂ ਲੱਗਦਾ, ਜਿੱਦਾਂ ਦੀ ਉਹਨਾਂ ਦੀ ਸੋਚ ਹੈ, ਮੇਰਾ ਖਿਆਲ ਉਹਨਾਂ ਦਾ ਹੀ ਹੋ ਸਕਦਾ
ਇਹ ਕਨਫਰਮ ਨਹੀਂ ਹੈ ਕਿ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਟੀਮ ਚਲਾਉਂਦੀ ਹੈ।
ਇਹ ਚੌਹਾਨ ਦੀ ਉਹਨਾਂ ਦੀ ਟੀਮ ਤੋਂ, ਪਰ ਉਹਨਾਂ ਦੇ ਜਿਹੜੇ ਖਿਆਲਾਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ, ਮੈਨੂੰ ਲੱਗਦਾ ਕਿ ਉਹ amritpal ਦਾ ਹੀ ਹੋ ਸਕਦਾ।
ਪਰਿਵਾਰ ਨਾਲ ਪਿਆਰ ਹੈ ਔਰ ਇਹ ਅੱਜ ਮੈਂ ਮੰਜੀ ਸਾਹਿਬ ਕਥਾ ਕਰਨ ਆਇਆ, ਪਰਿਵਾਰ ਬੈਠਾ ਹੈ, ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਨੂੰ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਿੱਖਾਂ ਨਾਲ ਵਿਤਕਰਾ ਜਿਹੜਾ ਹੈਗਾ ਉਹ ਕਿਸੇ ਕੀਮਤ ਦੇ ਉੱਤੇ ਹੋਣਾ ਨਹੀਂ ਚਾਹੀਦਾ ਔਰ ਹੋ ਰਿਹਾ। ਬਾਕੀ ਸਟੇਟਾਂ ਲਈ ਹੋਰ ਨਿਯਮ ਹੈ, ਪੰਜਾਬ ਲਈ ਹੋਰ ਨਿਯਮ ਹੈ। ਬਾਕੀ ਸਟੇਟਾਂ ਦੇ ਵਿੱਚ NSA ਸਾਲ ਦੀ ਹੈ, ਪੰਜਾਬ ਦੇ ਵਿੱਚ 2 ਸਾਲ ਦੀ ਹੈ। ਬਿਨਾਂ ਵਜ੍ਹਾ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਰੱਖਣਾ ਇਹ ਗੈਰ ਵਾਜਬ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।